ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਸਿਰਜਣਾ ਕਰਕੇ ਸਵਾ ਸਵਾ ਲੱਖ ਦੁਸ਼ਮਣ ਦੇ ਨਾਲ ਲੜਨ ਦੇ ਲਈ ਇੱਕ ਇੱਕ ਸਿੰਘ ਜੰਗੇ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਦੁਸ਼ਮਣਾਂ ਦੇ ਪਰਖੱਚੇ ਉਡਾ ਦਿੱਤੇ ਸੀ। ਬਿਨਾਂ ਸੀਸ ਤੋਂ ਸਾਡੇ ਸ਼ਹੀਦ ਬਾਬੇ ਵੀ ਲੜੇ ਨੇ। ਫਿਰ ਖਾਲਸੇ ਦਾ ਰਾਜ ਆਇਆ, ਜਿਹਨੂੰ ਦੁਨੀਆ ਅੱਜ ਤੱਕ ਯਾਦ ਕਰਦੀ ਹੈ। ਹੁਣ ਜਰਾ ਇਹ ਵੀਡੀਓ ਜ਼ਰੂਰ ਵੇਖੋ। ਜੇ ਤੁਹਾਡੀਆਂ ਰਗਾਂ 'ਚ ਬਚਨ ਕੇ ਬਲੀ ਸਿੰਘ ਸੂਰਮਿਆਂ ਦਾ ਲਹੂ ਦੌੜਦਾ ਹੋਇਆ ਤਾਂ ਖਾਲਸਾ ਇਨਸਾਫ ਜ਼ਰੂਰ ਕਰੇਗਾ। ਸੱਚਖੰਡ ਦਰਬਾਰ ਸਾਹਿਬ ਦੀ ਬੈਕਗ੍ਰਾਉਂਡ ਤੇ ਪੰਜਾਬੀ ਗਾਣਿਆਂ ਤੇ ਨੱਚਦੀਆਂ ਇਹ ਮੁਟਿਆਰਾਂ ਨੂੰ ਤੁਸੀਂ ਕੀ ਕਹੋਗੇ? ਅਮਰੀਕਾ ਦੀ ਧਰਤੀ ਤੇ ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਗੁਰਮੁਖਾਂ ਦੇ ਹਿਰਦੇ ਵਲੂੰਧਰੇ ਗਏ। ਹਰ ਪਾਸੇ ਗੁੱਸੇ ਦੀ ਲਹਿਰ ਹੈ, ਨਾਰਾਜ਼ਗੀ ਦੀ ਲਹਿਰ ਹੈ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਪ੍ਰਧਾਨ ਬਲਬੀਰ ਸਿੰਘ ਮੁੱਛਲ ਇੱਕ ਘਿਨਾਉਣਾ ਅਪਰਾਧ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਲਈ ਸਕੱਤਰੇਤ ਅੰਮ੍ਰਿਤਸਰ ਪਹੁੰਚੇ। ਜਥੇਦਾਰ ਜੀ ਨੂੰ ਮੰਗ ਪੱਤਰ ਦੇ ਕੇ ਇਨਸਾਫ ਦੀ ਮੰਗ ਕੀਤੀ। ਭਰੋਸਾ ਮਿਲਿਆ ਅਮਰੀਕਾ ਦੀ ਕਮੇਟੀ ਇਸ ਮਾਮਲੇ ਤੇ ਸਖਤ ਕਾਰਵਾਈ ਕਰੇਗੀ। ਪਰ ਅੱਜ ਦਾ ਖਾਲਸਾ ਕੁਰਾਹੇ ਪਾ ਕਿਹਨੇ ਦਿੱਤਾ ਹੈ? ਉਦੋਂ ਤੇ ਇੱਕ ਮੱਸਾ ਰੰਘੜ ਸੀ ਜਿਸ ਨੇ ਸੱਚਖੰਡ 'ਚ ਕੰਜਰੀਆਂ ਨਚਾਈਆਂ, ਪਰ ਅੱਜ ਕੱਲ੍ਹ ਸਿੱਖਾਂ ਦੇ ਘਰਾਂ 'ਚ ਮੱਸੇ ਰੰਘੜ ਇੰਨੇ ਜੰਮ ਪਏ ਨੇ ਕਿ ਸੰਭਾਲਣੇ ਔਖੇ ਨੇ, ਸਿੱਧੇ ਰਾਹੇ ਪਾਉਣੇ ਔਖੇ ਨੇ। ਆਪਣੀਆਂ ਬੱਚੀਆਂ, ਬੇਟੀਆਂ, ਭੈਣਾਂ, ਮਾਵਾਂ ਤੇ ਪਤਨੀਆਂ ਨੂੰ ਲੋਕਾਂ ਸਾਹਮਣੇ ਨਚਾਉਂਦੇ ਨੇ। ਹੁਣ ਕੋਈ ਸੁੱਖਾ ਸਿੰਘ ਮਹਿਤਾਬ ਸਿੰਘ ਨਹੀਂ ਆਉਂਦਾ ਜੋ ਕੁਰਾਹੇ ਪਈ ਸਿੱਖ ਨੌਜਵਾਨੀ ਨੂੰ ਗੁਰੂ ਨਾਲ ਜੋੜੇ।
ਦੂਸਰਾ ਇਹ ਹੈ ਕਿ ਉੱਥੋਂ ਦੇ ਜਿਹੜੇ ਐ ਗੁਰੂ ਘਰ ਆਣ ਕੇ ਰੌਲਾ ਪਾ ਰਹੇ ਨੇ, ਕੁਝ ਉੱਥੋਂ ਦੇ ਚਾਰ ਪੰਜ ਜਾਣੇ, ਉਹਨਾਂ ਦੇ ਪਰਿਵਾਰਕ ਮੈਂਬਰ ਜਾਪਦੇ ਆ ਕਿ ਜਿੱਦਾਂ ਉਹਨਾਂ ਦੀਆਂ ਝੰਗਣਾਂ ਜਾਂ ਬੇਟੀਆਂ ਨੇ। ਉਹ ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਹੈ ਜਿੱਥੇ ਹਰਿਮੰਦਰ ਸਾਹਿਬ ਦਾ ਮਗਰ ਮਾਡਲ ਲਾਇਆ ਗਿਆ, ਸਕਰੀਨ ਤੇ ਉਹ ਚੱਲ ਰਿਹਾ ਹਰਿਮੰਦਰ ਸਾਹਿਬ ਦਾ ਮਾਡਲ, ਅਗਲੇ ਬੰਨੇ ਭੰਗੜਾ ਪਾਇਆ ਜਾ ਰਿਹਾ ਹੈ। ਮੱਸਾ ਰੰਘੜ ਤਾਂ ਇੱਕ ਸੀ, ਹੁਣ ਤਾਂ ਹਰਿਮੰਦਰ ਸਾਹਿਬ ਦੀਆਂ ਫੋਟੋਆਂ ਤਸਵੀਰਾਂ ਲਾ ਕੇ ਜਿਹੜੀਆਂ ਇਹ ਬੇਅਦਬੀਆਂ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ, ਉੱਥੋਂ ਦੇ ਜਿਹੜੇ ਅਮਰੀਕਾ ਦੇ ਪ੍ਰਧਾਨ ਮੰਤਰੀ ਆ ਉਹਨਾਂ ਕੋਲੋਂ ਵੀ ਮੰਗ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਹਨ ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜੀ ਗੁਰੂ ਗੁਰੂ ਘਰਾਂ ਦੇ ਵਿੱਚ ਹੁੱਲੜਬਾਜ਼ੀ ਹੋ ਰਹੀ ਹੈ ਉਹ ਅਗਾਂਹ ਨਾ ਹੋਵੇ। ਤੇ ਜਿਹੜਾ ਉਹ ਅੱਜ ਭੰਗੜੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਹ ਲੋਕ ਨੇ ਜਿਹੜੇ ਗੁਰੂ ਘਰ ਵੱਲ ਜਾਣ ਕੇ ਰੌਲਾ ਪਾ ਰਹੇ ਨੇ, ਇਹ ਉਹਨਾਂ ਦੀਆਂ ਬੱਚੀਆਂ ਨੇ। ਵਿਸ਼ਵਾਸ ਮਿਲਿਆ ਕਿ ਉਹਨਾਂ ਨੇ ਕਿਹਾ ਕਿ ਤੁਰੰਤ ਇਹ ਜਿਹੜੀ ਕਾਰਵਾਈ ਦੀਆਂ ਡਿਊਟੀਆਂ ਲੱਗ ਜਾਣਗੀਆਂ, ਕਿਉਂਕਿ ਉੱਥੋਂ ਦੀ ਸੱਤ ਮੈਂਬਰੀ ਕਮੇਟੀ ਬਣੀ ਹੈ ਅਮਰੀਕਾ ਦੀ, ਉਹ ਜ਼ਰੂਰ ਪੜਤਾਲ ਕਰਨ ਵਾਸਤੇ ਉਹ ਉਹਨਾਂ ਨੂੰ ਭੇਜਣਗੇ।